ਯੂਥ ਨੂੰ, ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੀਆਂ ਪਰਸਨੈਲਿਟੀਜ਼ ਨੇ, ਉਹ ਜਿਹੜੀਆਂ ਫੇਕ ਪਰਸਨੈਲਿਟੀਜ਼ ਨਹੀਂ ਕੰਮ ਆਉਣੀਆਂ।
ਹੂੰ। ਨਹੀਂ ਆਉਂਦੀਆਂ।
ਆਪਣੀ ਓਰੀਜਨੈਲਿਟੀ ਦੇ ਉੱਤੇ ਜੀਓ ਤੇ ਆਪਣੀ personality, ਆਪਣੇ ਵਿਅਕਤੀਗਤ ਨੂੰ ਨਿਖਾਰੋ।
ਹੂੰ। ਆਪਣੇ ਨੂੰ।
ਸਵੇਰੇ ਵਾਸ਼ਰੂਮ 'ਚ ਨਹਾਉਣ ਲੱਗੇ ਅੰਡਰ ਗਾਰਮੈਂਟਸ ਪੇਰੈਂਟਸ ਤੋਂ ਮੰਗ, ਰੌਲਾ ਪਾ ਪਾ ਕੇ ਵੀ ਮੇਰਾ ਉਹ ਉੱਥੇ ਰਹਿ ਗਿਆ, ਮੇਰਾ ਉਹ ਉੱਥੇ ਰਹਿ ਗਿਆ।
<laughs>
ਫਿਰ ਉਹ ਕੀ ਲਰਨ ਕਰ ਰਿਹਾ ਉਹ?
ਹੂੰ।
ਅਗਰ ਤੁਸੀਂ ਮਹਿੰਗੇ ਤੋਂ ਮਹਿੰਗੇ ਸਕੂਲ 'ਚ ਜਾ ਭੇਜ ਲਓ, ਕਿਤੇ ਭੇਜ ਲਓ, ਅਗਰ ਜੇ ਉਹ ਬੱਚਾ ਲਰਨ ਹੀ ਨਹੀਂ ਕਰ ਰਿਹਾ ਤੇ ਫਿਰ ਤਾਂ ਕੋਈ ਫਾਇਦਾ ਨਹੀਂ ਨਾ।
ਹੂੰ। ਲਰਨ ਨਹੀਂ ਕਰ ਰਿਹਾ, ਕੋਈ ਫਾਇਦਾ ਨਹੀਂ।
ਕੱਲ੍ਹ ਕੋਈ ਕਿਸੇ ਨੇ ਪੁੱਛੋ ਵੀ ਸਕੂਲ ਕਿਉਂ ਜਾਂਦਾ, ਬੱਚਾ ਦੱਸ ਹੀ ਨਹੀਂ ਸਕਦਾ ਵੀ ਮੈਂ ਸਕੂਲ ਕਿਉਂ ਜਾਂਦਾ।
ਕਿਉਂ ਜਾਂਦਾ, ਦੱਸ ਨਹੀਂ ਕਿਉਂ ਜਾਂਦਾ। ਸਹੀ ਗੱਲ, ਇਹ ਤਾਂ ਹੈ ਹੀ ਕੁਐਸਚਨ।
ਕੁਐਸਚਨ ਹੈ ਬੱਚੇ ਨੂੰ ਕਰੋ ਵੀ ਸਕੂਲ ਕਿਉਂ ਜਾਂਦਾ, ਤੇ ਉਹ ਬੱਚਾ ਅੱਗੋਂ ਟੀਚਰ ਉਹ ਦੱਸ ਹੀ ਨਹੀਂ ਪਾਉਂਦਾ ਬੱਚਾ ਵੀ ਮੈਂ ਸਕੂਲ ਕਿਉਂ ਜਾ ਰਿਹਾ, ਪਰਪਜ਼ ਕੀ ਹੈ ਮੇਰਾ ਸਕੂਲ।
ਹੂੰ। ਹੂੰ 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 ਪਰਪਸ ਕੀ ਆ ਸਕੂਲ ਦਾ? ਬੱਚੇ ਸਰ ਦੂਜੇ ਨੂੰ ਬੜਾ copy ਕਰਨ ਦੇ ਵਿੱਚ ਪਾਗਲ ਹੋ ਰਹੇ ਨੇ, ਹਨਾ, ਚਾਹੇ ਉਹ ਫਿਲਮੀ ਸਿਤਾਰੇ ਨੇ, ਚਾਹੇ ਆਪਣੇ ਸਿੰਗਰ ਨੇ। ਦੇਖਦੇ ਹਾਂ ਬੱਚਿਆਂ ਦੇ ਵਿੱਚ ਉਹ ਬੜੀ ਦਿਲਚਸਪੀ ਹੁੰਦੀ ਉਹਨਾਂ ਵਰਗਾ ਬਣਨ ਦੀ।
ਅਸਲ 'ਚ ਨਾ ਉਹ ਸਾਡੇ ਇੱਕ personality ਡਿਵੈਲਪਮੈਂਟ ਦੇ ਪ੍ਰੋਗਰਾਮ ਨੇ, ਉਹਦੇ ਵਿੱਚ ਇੱਕ ਹਾਂ, ਉਹ PPT ਜੀ ਆ, ਉਹਨਾਂ ਨੂੰ ਬੱਚਿਆਂ ਨੂੰ ਅਸੀਂ ਦਿਖਾਉਂਦੇ ਆ, ਹਨਾ, ਤੇ ਉਹਨਾਂ ਨੂੰ ਡਰੈਸਾਂ ਦੱਸਦੇ ਆ ਵੀ ਐ ਹੋਣਾ, ਇਹ ਹੋਣਾ।
ਅੱਛਾ, ਉਹ ਵੀ personality ਡਿਵੈਲਪਮੈਂਟ ਵੀ ਵਿੱਚ ਆ ਜਾਂਦਾ ਆਪਣਾ। ਹਾਂਜੀ। ਹੂੰ ਹੂੰ ਹੂੰ।
ਉਹ ਅਸਲ 'ਚ ਇਹੀ ਚੀਜ਼ ਹੈ, ਉਹ ਜਿਹੜੀ ਕਾਪੀ ਦੀ ਗੱਲ ਕੀਤੀ ਹੈ, ਤੇ ਬੱਚਿਆਂ ਨੂੰ ਦੱਸਿਆ ਜਾਵੇ ਵੀ ਜਦੋਂ ਤੁਹਾਨੂੰ ਕੋਈ ਲੋੜ ਪੈਂਦੀ ਹੈ ਨਾ ਡਾਕੂਮੈਂਟ ਦੀ, ਤੇ ਮੰਨ ਲਓ ਮੇਰੇ ਤੋਂ ਕੋਈ ਕਵੇ ਵੀ ਸਾਨੂੰ 10ਵੀਂ ਦਾ ਸਰਟੀਫਿਕੇਟ ਦਿਓ, ਫੋਟੋ ਕਾਪੀ, ਤਾਂ ਆਪਾਂ ਓਰੀਜਨਲ ਤੋਂ ਹੀ ਕਰਾਵਾਂਗੇ ਨਾ, ਫੋਟੋ ਕਾਪੀ ਤੋਂ ਤਾਂ ਕਾਪੀ ਨਹੀਂ ਨਾ ਕਰਾਉਂਦੇ।
ਹੂੰ। ਹਾਂਜੀ। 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 ਕਰਾਵਾਂਗੇ ਤਾਂ ਰੀਜਨਲ ਤਾਂ ਨਹੀਂ ਬਣਦੀ।
ਓਰੀਜਨਲ ਤੋਂ ਕਿਉਂ ਕਰਾਉਂਦੇ ਆ, ਹਨਾ ਵਰਿੰਦਰ ਜੀ, ਰੀਜਨਲ ਤੋਂ ਹੀ ਕਿਉਂ ਕਰਾਉਂਦੇ ਆ?
ਹੂੰ। ਰੀਜਨਲ ਤੋਂ ਕੀ ਕਰਾਉਂਦੇ ਆ?
ਵੀ ਉਹ ਸਾਫ਼ ਆਵੇ।
ਸਾਫ਼ ਆਵੇ।
ਤੇ ਜੇ ਮੈਂ ਫੋਟੋ ਕਾਪੀ ਤੋਂ ਫੋਟੋ ਕਾਪੀ ਕਰਾਉਂਗਾ ਤਾਂ ਫਿਰ ਉਹ ਸਾਫ਼ ਨਹੀਂ ਨਾ ਆਊਗੀ ਓਰੀਜਨਲ।
ਹੂੰ। ਨਾਲੇ ਰੀਜਨਲ ਤਾਂ ਇੱਕ ਹੀ ਰਹੂਗੀ।
ਤੋਂ ਇਸ ਕਰਕੇ ਸਾਡੇ ਯੂਥ ਨੂੰ, ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੀਆਂ ਪਰਸਨੈਲਿਟੀਜ਼ ਨੇ, ਉਹ ਜਿਹੜੀਆਂ ਫੇਕ ਪਰਸਨੈਲਿਟੀਜ਼ ਨਹੀਂ ਕੰਮ ਆਉਣੀਆਂ।
ਹੂੰ। ਨਹੀਂ ਆਉਂਦੀਆਂ।
ਆਪਣੀ ਓਰੀਜਨੈਲਿਟੀ ਦੇ ਉੱਤੇ ਜੀਓ ਤੇ ਆਪਣੀ personality, ਆਪਣੇ ਵਿਅਕਤੀਗਤ ਨੂੰ ਨਿਖਾਰੋ, ਨਾ ਕਿ ਤੁਸੀਂ ਬਾਜ਼ਾਰ ਜਾਓ, ਪਿਊਮਾ ਖਰੀਦ ਲਓ, ਐਡੀਡਾਸ ਖਰੀਦ ਲਓ।
ਹੂੰ। ਆਪਣੇ ਨੂੰ ਨਿਖਾਰੋ। ਹੂੰ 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 ਮਹਿੰਗੇ ਬ੍ਰਾਂਡਾਂ 'ਚ ਜਾ ਰਹੇ ਨੇ।
ਹਾਂ, only branded personality, not a real personality.
ਹੂੰ।
ਤੇ ਸਮਾਜ ਵਿਚਰਨ ਲਈ ਸਾਨੂੰ ਰੀਅਲ personality ਦੇ ਉੱਤੇ ਹੀ ਕੰਮ ਕਰਨਾ ਚਾਹੀਦਾ ਤੇ ਤੁਹਾਨੂੰ copy ਨਹੀਂ ਕਰਨੀ।
ਹੂੰ। ਕੰਮ ਕਰਨਾ ਚਾਹੀਦਾ।
ਹਾਂ, ਤੁਸੀਂ ਉਹਨਾਂ ਲੋਕਾਂ ਨੂੰ ਫੋਲੋ ਕਰ ਸਕਦੇ ਹੋ, ਉਹਨਾਂ ਤੋਂ ਸਿੱਖ ਸਕਦੇ ਹੋ, ਉਹਨਾਂ ਦੀ ਜਿਹੜੇ ਕੋਈ ਚੰਗੇ ਚੈਪਟਰ ਨੇ, ਉਹਨਾਂ ਦੀਆਂ ਜਿਹੜੀਆਂ ਕੁਝ ਚੰਗੀਆਂ ਗੱਲਾਂ ਨੇ, ਉਹਨਾਂ ਨੂੰ ਅਡਾਪਟ ਕਰੋ, ਹੈ ਨਾ, ਉਹਨਾਂ ਨੂੰ ਅਡਾਪਟ ਕਰਕੇ ਅੱਗੇ ਵਧੋ, ਨਾ ਕਿ ਹੁਣ ਮੈਨੂੰ ਰਾਮ ਜੀ ਦਾ ਮਖੌਟਾ ਪਾ ਦਿਓ ਤੇ ਮੈਂ ਰਾਮ ਲੀਲਾ ਦੇ ਵਿੱਚ ਨਾ ਪਾਰਟ ਹੀ ਕਰ ਸਕਦਾ, ਰਾਮ ਤਾਂ ਨਹੀਂ ਨਾ ਬਣ ਸਕਦਾ, ਰਾਮ ਨਹੀਂ ਬਣਿਆ ਸਕਦਾ।
ਹੂੰ ਹੂੰ। ਹੂੰ। ਹੂੰ, ਉਹ ਅਡਾਪਟ ਕਰੋ। ਹੂੰ। ਹੂੰ। ਪਾਰਟ ਕਰ ਸਕਦੇ, ਉਹ ਬਣ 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 ਨਹੀਂ ਸਕਦੇ। ਹੂੰ।
ਸੋ ਇਸ ਕਰਕੇ ਜੋ ਮੇਰੀ ਰੀਅਲ personality ਹੈ ਉਹ ਉਹੀ ਰਹੂਗੀ, ਤਾਂ ਜ਼ਿਆਦਾ ਵਧੀਆ ਕਿ ਆਪਾਂ ਆਪਣੀ ਰੀਅਲ personality ਨੂੰ ਨਿਖਾਰੀਏ ਤੇ ਦੂਜੇ ਨੂੰ copy ਨਹੀਂ ਕਰਨਾ।
ਉਹੀ ਰਹੂਗੀ। ਹੂੰ। ਹੂੰ।
ਮਤਲਬ ਕਿ ਤੁਸੀਂ ਓਂਕਾਰ ਸਿੰਘ ਨੂੰ ਸੁਣ ਲਿਆ ਤੇ ਤੁਸੀਂ ਸ਼ਾਮ ਨੂੰ ਕਹੋਗੇ ਮੈਂ ਤਾਂ ਓਂਕਾਰ ਸਿੰਘ ਵਰਗਾ ਬਣਨਾ, ਕੋਈ ਹੋਰ ਆ ਗਿਆ ਉਹਨੂੰ ਸੁਣ ਲਿਆ ਉਹਦੇ ਨਹੀਂ, ਨਾ ਨਾ, ਬਣਨਾ ਮੈਂ ਉਹੀ ਹੈ ਜੋ ਮੇਰਾ ਗੋਲ ਹੈ।
ਹੂੰ। ਉਹਦੇ ਵਰਗਾ ਬਣਨਾ ਨਹੀਂ, ਉਹਦੇ ਵਰਗਾ ਬਣਨਾ।
ਹਾਂ, ਮੈਂ ਜੋ ਉਹ ਬੰਦਾ ਤੁਹਾਡੇ ਸਾਹਮਣੇ ਬੋਲ ਕੇ ਚਲੇ ਗਿਆ ਨਾ, ਉਹਦੇ ਵਿੱਚੋਂ ਕੀ ਚੰਗੀ ਚੀਜ਼ ਸੀ ਉਹਨੂੰ ਤੁਸੀਂ ਕੈਚ ਕਰ ਲਓ, ਆਪਣੇ ਕੋਲ ਰੱਖ ਲਓ ਬਸ।
ਗੋਲ ਹੈ। ਹੂੰ ਹੂੰ। ਉਹਨੂੰ ਛੱਡ ਤੇ ਰੱਖ ਲਓ। ਹਾਂਜੀ।
ਉਹਨੂੰ ਤੁਸੀਂ ਉਸ ਚੀਜ਼ ਨੂੰ ਫੜ ਕੇ ਅੱਗੇ ਵਧੋ, ਨਾ ਕਿ ਤੁਸੀਂ ਉਹ ਵੀ ਮੈਂ ਇਹਦੇ ਵਰਗਾ ਹੀ ਬਣਨਾ।
ਹੂੰ।
ਇਹ ਜੇ ਤੁਸੀਂ ਫਿਰ ਤੁਸੀਂ ਆਪਣਾ ਗੋਲ ਛੱਡ ਦੋਗੇ ਨਾ, ਫਿਰ ਤੁਸੀਂ ਰੋਜ਼ ਹੀ ਆਪਣਾ ਨਵਾਂ ਗੋਲ ਤੇ ਆਪਣੀ ਨਵੀਂ ਮੰਜ਼ਿਲ ਲੱਭੋਗੇ ਨਾ।
ਇਹਦੇ ਵਰਗੇ ਬਣਨਾ। ਹੂੰ, ਛੱਡ ਦਿੰਦੇ ਜੀ। ਹੂੰ, ਲੱਭਦਾ ਲੱਭਦਾ ਜੀ।
ਤੁਸੀਂ ਆਪਣਾ ਗੋਲ ਫਿਕਸ ਕਰੋ, ਆਪਣੀ ਮੰਜ਼ਿਲ ਫਿਕਸ ਕਰੋ, ਆਪਣੇ ਗੋਲ ਵੱਲ ਨੂੰ ਵਧੋ।
ਹੂੰ ਹੂੰ।
ਜਿਹੜਾ ਵੀ ਕੋਈ ਬੰਦਾ ਇੱਦਾਂ ਤੁਹਾਡੇ ਸਾਹਮਣੇ ਆਉਂਦਾ, ਉਹ ਸਿਰਫ ਉਹਦੇ ਤੇ ਜੋ ਉਹਦੀਆਂ ਚੰਗੀਆਂ ਗੱਲਾਂ ਨੇ, ਉਹਦੇ ਵਿੱਚੋਂ ਜੋ ਚੰਗਾ ਹੈ, ਤੁਹਾਡੇ ਕੰਮ ਆਉਣ ਵਾਲਾ, ਉਹਨੂੰ ਲੱਭ ਲਓ।
ਹੂੰ। ਹਾਂਜੀ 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 ਹਾਂਜੀ।
ਹੁਣ ਜਮੈਟਰੀ ਬਾਕਸ ਨਹੀਂ ਹੁੰਦੇ ਸੀਗੇ, ਹੁਣ ਪਤਾ ਨਹੀਂ ਬੱਚੇ ਵਰਤਦੇ ਆ ਕਿ ਨਹੀਂ ਸਕੂਲਾਂ 'ਚ।
ਘੱਟ ਵਰਤਦੇ ਆ, ਥੋੜ੍ਹਾ ਬਹੁਤਾ ਲੈ ਜਾਂਦੇ।
ਤੇ ਉਹ ਜਮੈਟਰੀ ਬਾਕਸ 'ਚ ਕਿੰਨੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਹਨਾ, ਪ੍ਰਕਾਰਾਂ, ਇੱਕ ਫਿਰ ਉਹਦੇ 'ਚ ਡੀ, ਹਾਂ, ਉਹਦੇ 'ਚ ਡੀ ਫੁੱਟਾ।
ਬਹੁਤ ਬਹੁਤ ਸਾਰਾ ਇਕੱਠਾ ਹੀ ਹੋ ਜਾਂਦਾ। ਅੱਧੇ ਕੁ ਦਾ ਨਾਮ ਹੀ ਨਹੀਂ ਪਤਾ ਹੁੰਦਾ ਸੀ, ਪਰ ਹੁੰਦੇ ਸੀਗੇ।
ਤੇ ਹੁਣ ਉਹ ਜਮੈਟਰੀ ਬਾਕਸ ਦੇ ਵਿੱਚ ਉਹ ਜਿੱਦਾਂ ਜਿਹੜੀ ਚੀਜ਼ ਦੀ ਸਾਨੂੰ ਲੋੜ ਹੁੰਦੀ ਉਹ ਕੱਢ ਕੇ ਵਰਤ ਲੈਂਦੇ ਸੀ, ਹਨਾ।
ਡੀ ਫੁੱਟਾ ਇੱਕ ਵਰਤ ਲੈਂਦੇ ਸੀਗੇ। ਹਾਂਜੀ।
ਤਾਂ ਉਹ ਉਹੀ ਚੀਜ਼ ਹੈ ਵੀ ਜੇ ਕੋਈ ਬੰਦਾ ਤੁਹਾਡੇ ਸਾਹਮਣੇ ਆਇਆ ਹੈ, ਤੁਹਾਡੇ ਕੋਲ ਬੋਲ ਕੇ ਗਿਆ ਅੱਛਾ, ਹਨਾ, ਤਾਂ ਫਿਰ ਤੁਸੀਂ ਉਹ ਕੀ ਉਹਦੀ ਕੋਈ ਚੰਗੀ ਚੀਜ਼ ਆ ਚੱਕ ਲਓ।
ਹੂੰ ਹੂੰ। ਚੰਗੀ ਚੀਜ਼ ਅਡੋਪਟ ਕਰੋ।
ਲੇਕਿਨ ਆਪਣੀ ਮੰਜ਼ਿਲ ਨਹੀਂ ਨਾ ਛੱਡਣੀ, ਆਪਣਾ ਗੋਲ ਨਹੀਂ ਨਾ ਛੱਡਣਾ, ਆਪਣਾ ਟਾਰਗੇਟ ਤਾਂ ਬਣਾ ਕੇ ਰੱਖੋ ਨਾ।
ਗੋਲ ਨਹੀਂ ਛੱਡਣਾ ਆਪਾਂ। ਹੂੰ
ਸੋ ਇਹ ਹੈ ਕਿ ਇਸ ਕਰਕੇ ਅੱਜ ਜ਼ਰੂਰੀ ਹੈ ਕਿ ਐਜੂਕੇਸ਼ਨ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀਆਂ ਗੈਪ ਹੁੰਦੀਆਂ ਗਈਆਂ, ਉਹਨਾਂ ਨੂੰ ਵੀ ਐਜੂਕੇਸ਼ਨ 'ਚ ਵੀ ਉਹ ਆਉਣੀਆਂ ਚਾਹੀਦੀਆਂ ਨੇ।
ਹੂੰ। ਜ਼ਰੂਰੀ ਨੇ ਜੀ ਉਹ ਤਾਂ।
ਹਾਂਜੀ, ਤਾਂ ਜੋ ਬੱਚਾ ਜਿਹੜਾ ਉਹ ਐਜੂਕੇਸ਼ਨ ਦੀ ਪਾਲਿਸੀਜ਼ ਤਾਂ ਜ਼ਰੂਰ ਬਣਦੀਆਂ ਨੇ, ਪਰ ਉਹ ਸਾਰਾ ਕੁਛ ਰੱਟਾ ਸਿਸਟਮ ਤੇ ਸਾਰਾ ਕਿਤਾਬਾਂ ਜਾਂ ਕਿਤਾਬੀ ਜਾਂ ਸਿਸਟਮ ਹੀ ਹੈ, ਮਤਲਬ ਉਹਦੇ ਵਿੱਚ ਕੋਈ ਇੱਦਾਂ ਦਾ ਹੈ ਨਹੀਂ।
ਪਰ ਉਹ ਕਾਗਜ਼ਾਂ 'ਚ ਰਹਿ ਜਾਂਦਾ। ਹੂੰ ਹੂੰ।
ਹੁਣ ਜੇ ਬੱਚਾ ਸਕਾਊਟਿੰਗ ਦੀ ਤੁਸੀਂ ਸ਼ੁਰੂ 'ਚ ਗੱਲ ਕਰੀ ਸੀ, ਤਾਂ ਜਦੋਂ ਬੱਚਾ ਸਕਾਊਟਿੰਗ 'ਚ ਆਉਂਦਾ, learning by doing ਹੈ, ਨਾਲੇ ਕਰਦਾ ਨਾਲੇ ਸਿੱਖਦਾ, ਤੇ ਸਿੱਖ ਕਰਦਾ ਕਰਦਾ ਸਿੱਖੀ ਤੁਰਿਆ ਜਾਂਦਾ।
ਹਾਂਜੀ। ਨਾਲੇ ਸਿੱਖਦਾ ਜੀ। ਸਿੱਖੀ ਤੁਰਿਆ ਜਾਂਦੇ।
ਤੇ ਉਹ ਬੱਚੇ ਕੈਂਪਾਂ 'ਚ ਆਉਂਦੇ ਨੇ, ਬਹੁਤ ਕੁਝ ਸਿੱਖਦੇ ਨੇ।
ਹੂੰ। ਜੀ।
ਚੇਂਜ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਵੱਡੀ ਚੇਂਜ ਆਉਂਦੀ ਹੈ ਕੈਂਪਾਂ ਦੇ ਦੌਰਾਨ, ਬਦਲ ਕੇ ਜਾਂਦਾ।
ਆਉਂਦੀ ਹੈ ਜੀ, ਬੱਚਾ ਬਦਲ ਕੇ ਜਾਂਦਾ ਜਦੋਂ 4-5 ਦਿਨ ਇੱਥੇ ਰਿਹਾ ਤੇ 2 ਦਿਨ ਦਾ ਪੇਰੈਂਟਸ ਵੀ ਹੈਰਾਨ ਰਹਿ ਗਏ ਵੀ ਇਹ।
ਹਾਂਜੀ, ਨਹੀਂ, ਲਿਵਿੰਗ, ਉਹਦੀ ਲਿਵਿੰਗ ਚੇਂਜ ਆ, ਉਹਨੂੰ ਪਤਾ ਲੱਗ ਗਿਆ ਨਾ ਮੈਂ ਰਹਿਣਾ ਕਿੱਦਾਂ, ਮਤਲਬ ਕਿ ਇੱਕ ਉਹਨੂੰ ਲਿਵਿੰਗ ਪਤਾ ਲੱਗ ਗਈ।
ਰਹਿਣਾ ਕਿੱਦਾਂ ਜੀ। ਹੂੰ
ਅਦਰ ਲਿਵਿੰਗ ਹੀ ਨਹੀਂ ਪਤਾ ਲੱਗਦੀ ਬੱਚੇ ਨੂੰ, ਘਰੇ ਆ ਗਿਆ, ਮਾਤਾ ਨੇ ਬੈਗ ਪੈਕ ਕਰਤਾ। ਤੇ ਮੋਸਟਲੀ ਹੁਣ ਬੱਚੇ ਸਕੂਲਾਂ ਸਵੇਰੇ ਵਾਸ਼ਰੂਮ 'ਚ ਨਹਾਉਣ ਲੱਗੇ ਅੰਡਰ ਗਾਰਮੈਂਟਸ ਪੇਰੈਂਟਸ ਤੋਂ ਮੰਗਦੇ ਆ, ਵੀ ਰੌਲਾ ਪਾ ਪਾ ਕੇ ਵੀ ਮੇਰਾ ਉਹ ਉੱਥੇ ਰਹਿ ਗਿਆ, ਮੇਰਾ ਉਹ ਉੱਥੇ ਰਹਿ ਗਿਆ।
ਹੂੰ। ਮਾਂ ਤੋਂ ਮੰਗਵਾਉਂਦੇ ਆ ਬਾਹਰੋਂ ਰੌਲਾ ਪਾ ਪਾ ਕੇ।
ਫਿਰ ਉਹ ਮਤਲਬ ਕੀ ਲਰਨ ਕਰ ਰਿਹਾ ਉਹ?
ਹੂੰ। ਕੀ ਲਰਨ ਕਰ ਰਹੇ?
ਅਗਰ ਤੁਸੀਂ ਮਹਿੰਗੇ ਤੋਂ ਮਹਿੰਗੇ ਸਕੂਲ 'ਚ ਜਾ ਭੇਜ ਲਓ, ਕਿਤੇ ਭੇਜ ਲਓ, ਅਗਰ ਜੇ ਉਹ ਬੱਚਾ ਲਰਨ ਹੀ ਨਹੀਂ ਕਰ ਰਿਹਾ ਤੇ ਫਿਰ ਤਾਂ ਕੋਈ ਫਾਇਦਾ ਨਹੀਂ ਨਾ।
ਹੂੰ। ਲਰਨ ਹੀ ਨਹੀਂ ਕਰ ਰਿਹਾ, ਕੋਈ ਫਾਇਦਾ ਨਹੀਂ।
ਕੱਲ੍ਹ ਕੋਈ ਕਿਸੇ ਨੇ ਕੋਈ ਕੁਐਸਚਨ ਸੀ, ਮੈਂ ਫੇਸਬੁੱਕ 'ਤੇ ਪੜ੍ਹਿਆ, ਸ਼ਾਇਦ ਮੇਰੇ WhatsApp 'ਤੇ ਆਇਆ ਪਤਾ ਨਹੀਂ ਪੋਸਟ, ਕਿ ਉਹਨਾਂ ਨੇ ਪੁੱਛਿਆ ਵੀ ਮੇਰੇ ਬੱਚਾ ਜਿਹੜਾ ਉਹ ਮੈਥ 'ਚੋਂ ਪਤਾ ਨਹੀਂ ਸਾਇੰਸ 'ਚੋਂ, I think ਮੈਂ ਭੁੱਲ ਗਿਆ, ਉਹ ਤਾਂ ਪੂਰੀ ਨਹੀਂ ਯਾਦ, ਕਮਜ਼ੋਰ ਹੈ, ਵੀ ਸਾਇੰਸ ਤੋਂ ਨਾ ਫਿਜ਼ਿਕਸ ਤੋਂ ਡਰ ਰਿਹਾ ਮੇਰਾ ਬੱਚਾ।
ਹੂੰ ਹੂੰ ਹੂੰ। ਕਮਜ਼ੋਰ ਹੈ ਜੀ। ਅੱਛਾ ਜੀ।
ਤੇ ਮੈਂ ਸਕੂਲ ਦੇ ਪ੍ਰਿੰਸੀਪਲ ਕੋਲ ਗਿਆ ਤਾਂ ਪ੍ਰਿੰਸੀਪਲ ਕਹਿ ਰਿਹਾ ਵੀ ਇਹਨੂੰ YouTube ਦੇ ਉੱਤੇ ਨਾ ਦਿਖਾਓ ਵੀ ਉੱਥੋਂ ਸਿੱਖ ਜੂਗਾ।
ਹੂੰ। ਲੈ।
What is this? ਮਤਲਬ ਕਿ ਇੱਕ ਪ੍ਰਿੰਸੀਪਲ ਜਾਂ ਇੱਕ ਸਕੂਲ ਲੈਕਚਰਰ ਜਾਂ ਟੀਚਰ ਇਹ ਕਹਿ ਰਿਹਾ, ਤਾਂ ਫਿਰ ਉਹ ਬੱਚੇ ਨੂੰ ਕੀ ਫਾਇਦਾ?
ਟੀਚਰ ਕਹਿ ਰਿਹਾ ਜੀ। ਹੂੰ
ਫਿਰ ਜਦੋਂ ਹੁਣ ਜੇ ਉਹੀ ਟੀਚਰ ਨੂੰ ਪੁੱਛਿਆ ਜਾਵੇ ਜਾਂ ਉਹ ਪ੍ਰਿੰਸੀਪਲ ਨੂੰ ਪੁੱਛਿਆ ਜਾਵੇ ਕਿ ਜਦੋਂ ਉਹ ਪੜ੍ਹਦਾ ਸੀ ਉਦੋਂ ਤਾਂ ਕਿਤੇ YouTube ਦਾ ਜ਼ਮਾਨਾ ਵੀ ਹੈ ਨਹੀਂ ਸੀਗਾ, ਉਹਦੇ ਟੀਚਰ ਨੇ ਫਿਜ਼ਿਕਸ ਸਿਖਾਈ ਨਾ ਉਹਨੂੰ, ਤਾਂ ਹੀ ਉਹ ਅੱਜ ਟੀਚਰ ਬਣਿਆ।
ਹੂੰ। ਹਾਂਜੀ। ਹਾਂ, ਕਿਹੜੇ YouTube ਸੀਗੇ। ਹਾਂਜੀ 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 ਹਾਂਜੀ। ਤਾਂ ਹੀ ਟੀਚਰ ਬਣਿਆ।
ਤਾਂ ਇਹਦਾ ਮਤਲਬ ਵੀ ਸਾਨੂੰ ਅਸਲ 'ਚ ਸਕਿਲਡ ਹੀ ਹੈ ਨਹੀਂ ਅਸੀਂ।
ਹੂੰ।
ਇੱਦਾਂ ਹੀ ਆ, ਪੇਰੈਂਟਸ ਨੂੰ ਵੀ ਸਕਿਲਡ ਹੋਣਾ ਪਊਗਾ ਬਹੁਤ ਜ਼ਿਆਦਾ।
ਹੋਣਾ ਪਊਗਾ ਜੀ।
ਤੇ ਅਸੀਂ ਬੱਚੇ ਦੀਆਂ ਕਈ ਵਾਰ ਡਿਮਾਂਡਸ, ਬੇਲੋੜੀਆਂ ਡਿਮਾਂਡਸ ਪੂਰੀਆਂ ਕਰਦੇ ਹਾਂ, ਲੇਕਿਨ ਉਹਨੂੰ ਅੱਗੋਂ ਕੁਛ ਕਹਿ ਨਹੀਂ ਸਕਦੇ।
ਪੂਰੀਆਂ ਕਰੀ ਜਾਂਦੇ ਆ ਸਾਰੇ। ਹੂੰ।
ਉਹਨੂੰ ਕਹਿਣ ਲਈ ਸਾਨੂੰ ਉਹਨੂੰ ਮੋਟੀਵੇਟ ਕਰਨ ਵਾਸਤੇ, ਉਹਦਾ ਮਾਈਂਡ ਚੇਂਜ ਕਰਨ ਵਾਸਤੇ ਸਾਨੂੰ ਵੀ ਸਕਿਲਡ ਹੋਣਾ ਪਊਗਾ।
ਸਕਿੱਲਡ ਹੋਣਾ ਪਊਗਾ।
ਫਿਰ ਅਸੀਂ ਇਹ ਬੱਚਾ ਅੱਜ ਬਹੁਤ ਲੋੜ ਹੈ ਅੱਜ।
ਲੋੜ ਹੈ ਜੀ, ਸਕਿੱਲ ਦੀ ਸਭ ਤੋਂ ਜ਼ਿਆਦਾ ਲੋੜ ਹੈ ਜੀ।
ਹਾਂਜੀ, ਅੱਜ ਜਿਹੜਾ ਬੱਚਾ ਹੈ ਨਾ ਉਹ ਬਹੁਤ ਜ਼ਿਆਦਾ ਡੰਮੀ ਟਾਈਪ ਹੋ ਰਿਹਾ।
ਹੂੰ।
ਤੇ ਅੱਜ ਪੇਸ਼ੈਂਸ ਨਹੀਂ ਰਹੀ।
ਪੇਸ਼ੈਂਸ ਬਿਲਕੁਲ ਨਹੀਂ।
ਸਾਡੇ ਪੇਰੈਂਟਸ, ਸਾਡੇ ਗ੍ਰੈਂਡ ਪੇਰੈਂਟਸ ਪੇਸ਼ੈਂਸ ਬਹੁਤ ਜ਼ਿਆਦਾ ਸੀ।
ਜ਼ਿਆਦਾ ਸੀ।
ਸਾਡੇ ਪੇਰੈਂਟਸ 'ਚ ਘਟੀ, ਦੂਆ ਸਾਡੇ 'ਚ ਘਟੀ, ਹੁਣ ਸਾਡੀ ਆਉਣ ਵਾਲੀ ਜਨਰੇਸ਼ਨ 'ਚ ਪੇਰੈਂਟਸ ਹੀ ਹੈ ਨਹੀਂ।
ਘਟੀ ਹੈ। ਬਿਲਕੁਲ ਵੀ ਨਹੀਂ ਹੈਗੀ।
ਤੇ ਪੇਸ਼ੈਂਸ ਨਹੀਂ ਹੈਗੀ ਤਾਂ ਬਹੁਤ ਨੁਕਸਾਨ ਨੇ।
ਨੁਕਸਾਨ ਹੈ।
ਬੱਚਾ ਕਮਿਊਨੀਕੇਟ ਹੀ ਪੂਰੀ ਤਰ੍ਹਾਂ ਨਹੀਂ, ਪੂਰੀ ਗੱਲ ਨਹੀਂ ਸੁਣਦਾ, ਹਜੇ ਗੱਲ ਦੱਸੀ ਜਾ ਰਹੀ ਹੁੰਦੀ ਆ, ਭੱਜ ਜਾਂਦੇ ਆ।
ਨਹੀਂ ਕਰ ਭੱਜ ਜਾਂਦੇ ਆ, ਹਰਖ ਜਾਂਦੇ ਆ, ਇਰੀਟੇਟ ਹੋ ਗਿਆ ਮੈਂ, ਇਰੀਟੇਟ ਹੋ ਗਿਆ।
ਹਾਂ, ਤਾਂ ਉਹ ਸੁਣਨ ਦੀ ਪੇਸ਼ੈਂਸ ਨਹੀਂ ਰਹੀ, ਤਾਂ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਜਦੋਂ ਤੁਸੀਂ ਇਹੋ ਜਿਹੇ ਕੈਂਪਾਂ ਦੇ ਵਿੱਚ ਆਉਂਦੇ ਹੋ, ਆਹ ਹੁਣ ਤੁਸੀਂ ਏਰੀਆ ਦੇਖ ਰਹੇ ਹੋਣਗੇ ਸਾਰੇ ਸਰੋਤੇ ਆ ਕੈਮਰੇ 'ਚ ਵੀ ਕਿਸ ਏਰੀਏ ਦੇ ਵਿੱਚ ਆ, ਕਿੱਦਾਂ ਦੀ ਇਹ ਜਗ੍ਹਾ ਹੈ।
ਜ਼ਰੂਰੀ ਹੈ। ਦੇਖ ਰਹੇ ਹਾਂ ਜੀ।
ਤਾਂ ਹੁਣ ਇੱਥੇ ਬੱਚਾ, ਹਾਂ, ਆ ਸਾਹਮਣੇ ਹਾਂਜੀ ਸ਼ਿਮਲਾ ਆ ਜਾਂਦਾ।
ਇੱਧਰ ਨੂੰ ਤੁਹਾਡਾ ਸ਼ਿਮਲਾ ਆ ਗਿਆ ਸਾਰਾ, ਹਨਾ ਜੀ?
ਅੱਜ ਤਾਂ ਬੱਦਲ ਨੇ ਨਹੀਂ ਸਾਫ਼ ਦਿਖ ਰਿਹਾ, ਨਹੀਂ ਤਾਂ ਪੂਰਾ ਸਾਫ਼ ਹੀ ਦਿਖਦਾ।
ਕਵਰ ਨਹੀਂ ਹੋਣਾ। ਹਾਂ ਹਾਂ।
ਤਾਂ ਉਹ ਬੱਚਾ ਫਿਰ ਜਦੋਂ ਇੱਥੇ ਆ ਕੇ ਇੰਨਾ ਕੁਝ ਸਿੱਖਦਾ ਹੈ, ਤਾਂ ਉਹ ਬੱਚਾ ਰਿਜ਼ਰਵ ਕਰਦਾ ਇੱਥੇ। ਹੁਣ ਇਸ ਜੰਗਲ ਦੇ ਵਿੱਚ ਬੱਚਾ ਰਹਿੰਦਾ ਹੈ, ਕਈ ਤਰ੍ਹਾਂ ਦੇ ਉਹਦੇ ਖੌਫ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ, ਕਈ ਤਰ੍ਹਾਂ ਦੀਆਂ ਨਵੀਆਂ ਚੀਜ਼ਾਂ ਸਿੱਖ ਕੇ ਜਾਂਦਾ।
ਖਤਮ ਹੋ ਜਾਂਦੇ। ਟੀਚਰ ਦੇ ਵੀ ਕਲੋਜ਼ ਹੁੰਦਾ ਬੱਚਾ ਪੂਰਾ ਜੀ, ਐਜ਼ ਏ ਫੈਮਿਲੀ।
ਨਹੀਂ, ਟੀਚਰ ਨੇ ਦੇਖੋ, ਮਤਲਬ ਕਿ ਸਕਾਊਟਿੰਗ ਦਾ ਮੈਥਡ ਹੀ ਹੈ ਵਰਲਡ ਬ੍ਰਦਰਹੁੱਡ, ਤਾਂ ਉਹ ਭਾਈਚਾਰਾ, ਤਾਂ ਹਰ ਸਕਾਊਟ ਦੂਜੇ ਸਕਾਊਟ ਦਾ ਭਰਾ ਹੁੰਦਾ ਹੈ।
ਭਰਾ ਹੁੰਦਾ ਜੀ।
ਤਾਂ ਉਹ ਫਿਰ ਉਹ ਟੀਚਰ ਵੀ ਸਕਾਊਟ ਹੀ ਹੈ, ਤੇ ਟੀਚਰ ਨੇ ਵੀ ਨਾਲ ਹੀ ਰਹਿਣਾ, ਉਹ ਜਿੱਥੇ ਵੀ ਬੱਚਿਆਂ ਨੇ ਸੌਣਾ, ਟੀਚਰ ਨੇ ਵੀ ਉੱਥੇ ਸੌਣਾ।
ਟੀਚਰ ਵੀ ਸਕਾਊਟ ਹੀ ਹੋ ਗਿਆ। ਟੀਚਰ ਨੇ ਵੀ ਉੱਥੇ ਸੋਹਣਾ।
ਤੇ ਬੱਚੇ ਜਿਹੜਾ ਅਸੀਂ ਦੇਖਿਆ ਇੱਥੇ ਕਈ ਵਾਰ ਛੋਟੇ ਬੱਚੇ ਆਉਂਦੇ ਆ ਕੱਬ ਸੈਕਸ਼ਨ ਦੇ, ਤੇ ਉਹ ਸਾਡੇ ਟੀਚਰ, ਉਹ ਅਸੀਂ ਦੇਖਦੇ ਹੁੰਦੇ ਆ, ਉਹ ਕਈ ਵਾਰ ਟੀਚਰ ਦੇ ਨਾਲ ਪਏ ਹੁੰਦੇ ਆ, ਤੇ ਕੋਈ ਨਾ ਕੋਈ ਢਿੱਡ ਤੇ ਪਿਆ ਹੁੰਦਾ, ਕੋਈ ਚੈਸਟ ਛਾਤੀ ਤੇ ਪਿਆ ਹੁੰਦਾ, ਤੇ ਉਹ ਬੱਚੇ ਬਹੁਤ ਜ਼ਿਆਦਾ ਨੇੜੇ ਚਲੇ ਜਾਂਦੇ ਟੀਚਰ ਦੇ।
ਹਾਂਜੀ। ਅੱਛਾ ਜੀ।
ਤੇ ਇਸ ਕਰਕੇ ਬੱਚੇ ਦਾ ਅੱਜ ਜਿਹੜਾ ਲਿਵਿੰਗ ਹੈ ਨਾ ਉਹ ਚੇਂਜ। ਹੁਣ ਸਕੂਲ ਅਸੀਂ ਜਾਂਦੇ ਹਾਂ, ਹੁਣ ਬੱਚੇ ਨੂੰ ਪੁੱਛੋ ਵੀ ਸਕੂਲ ਕਿਉਂ ਜਾਂਦਾ, ਬੱਚਾ ਦੱਸ ਹੀ ਨਹੀਂ ਸਕਦਾ ਵੀ ਮੈਂ ਸਕੂਲ ਕਿਉਂ ਜਾਂਦਾ।
ਕਿਉਂ ਜਾਂਦੇ, ਦੱਸ ਹੀ ਨਹੀਂ ਸਕਦਾ ਕਿਉਂ ਜਾਂਦਾ। ਸਹੀ ਗੱਲ, ਇਹ ਤਾਂ ਹੈ ਹੀ ਕੁਐਸਚਨ।
ਕੁਐਸਚਨ ਹੈ ਬੱਚੇ ਨੂੰ ਕਰੋ ਵੀ ਸਕੂਲ ਕਿਉਂ ਜਾਂਦਾ, ਤੇ ਉਹ ਬੱਚਾ ਅੱਗੋਂ ਟੀਚਰ ਉਹ ਦੱਸ ਹੀ ਨਹੀਂ ਪਾਉਂਦਾ ਬੱਚਾ ਵੀ ਮੈਂ ਸਕੂਲ ਕਿਉਂ ਜਾ ਰਿਹਾ, ਪਰਪਸ ਕੀ ਹੈ ਮੇਰਾ ਸਕੂਲ ਜਾਣ ਦਾ, ਹਾਂ, ਤਾਂ what is the role of education, ਜਿਹੜਾ ਬੱਚੇ ਦਾ ਵੀ ਉਹ ਜਿਹੜੀ ਐਜੂਕੇਸ਼ਨ ਉਹਦਾ ਰੋਲ ਕੀ ਹੈ ਲਾਈਫ ਦੇ ਵਿੱਚ, ਇਹ ਸਾਰਾ ਕੁਝ ਹੈ।
ਪਰਪਸ ਕੀ ਹੈ ਸਕੂਲ ਦਾ? ਤੁਹਾਡੀ ਨਿਗਾਹ 'ਚ ਕੀ ਹੈ ਜੀ, ਕਿਉਂ ਜਾਂਦੇ ਜੀ? ਰੋਲ ਕੀ ਹੈ ਤੁਹਾਡੀ ਲਾਈਫ 'ਚ?
ਅੱਜ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਬੱਚੇ ਨੂੰ ਡਾਇਰੈਕਟਲੀ ਦੱਸਣ ਦੀ ਵੀ ਲੋੜ ਹੈ, ਉਹਨੂੰ ਪੁੱਛਣ ਦੀ ਵੀ ਲੋੜ ਹੈ ਵੀ ਇੱਦਾਂ ਹੀ ਨਾ ਤੇ ਨਹੀਂ ਵੀ ਸਵੇਰੇ ਆਪਣਾ ਬੈਗ ਚੱਕਿਆ, ਤੁਰ ਲਿਆ ਤੇ ਬਸ ਆ ਗਿਆ, ਕੁਝ ਪਰਪਸ ਤਾਂ ਕਲੀਅਰ ਹੋਵੇ ਨਾ।
ਲੋੜ ਹੈ ਜੀ। ਆ ਗਿਆ ਜੀ।
ਤੇ ਉਹ ਆਪਾਂ ਆਪਣੇ ਕੋਲ ਬੱਚੇ ਆਏ ਹੋਏ ਆ ਵਰਿੰਦਰ ਜੀ, ਆਪਾਂ ਪੁੱਛ ਲੈਂਦੇ ਹਾਂ ਉਹਨਾਂ ਨੂੰ ਇੱਥੇ ਹੀ ਹੁਣੇ ਆਪਾਂ ਇੱਕ ਸੈਸ਼ਨ ਹੈ ਆਪਣਾ, ਸੈਸ਼ਨ ਦੇ ਦੌਰਾਨ ਆਪਾਂ ਕਲੀਅਰ ਕਰ ਲਾਂਗੇ ਬੱਚਿਆਂ ਤੋਂ ਵੀ ਹਾਂ ਵੀ ਸਕੂਲ ਕਿਉਂ ਜਾਂਦੇ ਹੋ, ਹਨਾ।
ਅੱਛਾ ਜੀ, ਸੈਸ਼ਨ 'ਚ ਕਰ ਲਾਂਗੇ। ਠੀਕ ਹੈ ਜੀ। ਕਿਉਂ ਜਾਂਦੇ ਹੋ, ਹਾਂ, ਇਹ ਕੁਐਸਚਨ ਆਪਣਾ ਉੱਥੇ ਕੰਪਲੀਟ ਹੋ ਜਾਊਗਾ।
ਤੇ ਨਾਲੇ ਫਿਰ ਆਪਾਂ ਬੱਚਿਆਂ ਨੂੰ ਨਾਲੇ ਆਪਾਂ ਫਿਰ ਦੱਸ ਦਾਂਗੇ ਵੀ ਕਿਉਂ ਜਾਂਦੇ ਹੋ, ਹਨਾ, ਵੀ ਕੀ ਪਰਪਸ ਆ, ਤਾਂ ਫਿਰ ਤੁਸੀਂ ਇੱਥੇ ਕਿਉਂ ਆਏ ਹੋ ਚੰਗੇ ਭਲੇ ਬੈੱਡਰੂਮ ਛੱਡ ਕੇ।
ਕਿਉਂ ਜਾਂਦੇ ਹੋ ਜੀ, ਹਾਂਜੀ, ਕਿਉਂ ਆਏ ਹੋ? ਹਾਂ, ਵੀ ਸਕੂਲ 'ਚ ਵੀ ਜਾਂਦੇ ਹੋ ਤੁਸੀਂ, ਬੈਟਰ ਐਨਵਾਇਰਮੈਂਟ ਹੈ।
ਹਾਂ, ਬੈਟਰਮੈਂਟ ਤੇ ਘਰੇ ਵੀ ਅੱਛੇ ਬੈੱਡਰੂਮ, ਅੱਛੀਆਂ ਤੁਸੀਂ ਉਹ ਆਪਣੀਆਂ ਕੀ ਕਹਿੰਦੇ ਅਟੈਚ ਵਾਸ਼ਰੂਮ, ਉਹ ਸਾਰਾ ਕੁਝ ਛੱਡ ਛਡਾ ਕੇ ਤੁਸੀਂ ਇੱਥੇ ਆਏ ਹੋ, ਤਾਂ ਫਿਰ ਕਿਉਂ ਆਏ ਹੋ?
ਹੂੰ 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 ਹਾਂਜੀ, ਕਿਉਂ ਆਏ ਹੋ?
ਚੰਗਾ ਭਲਾ ਘਰ ਛੱਡ ਕੇ, ਚੰਗਾ ਭਲਾ ਸਕੂਲ ਛੱਡ ਕੇ ਇੱਥੇ ਹੁਣ ਉੱਥੇ ਫੱਟਿਆਂ ਤੇ ਸੌ ਰਹੇ ਹੋ, ਦਰੀਆਂ ਗੱਦਿਆਂ ਤੇ ਸੌ ਰਹੇ ਹੋ, ਥੱਲੇ ਸੌ ਰਹੇ ਹੋ, ਹਨਾ, ਤੇ ਤੁਹਾਡੀਆਂ ਪਲੇਟਾਂ ਤੁਹਾਨੂੰ ਆਪ ਧੋਣੀਆਂ ਪੈ ਰਹੀਆਂ, ਤਾਂ ਫਿਰ ਕਿਉਂ ਆਏ ਹੋ ਬਈ ਇੱਥੇ?
ਹੂੰ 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 ਆਪੇ ਧੋਣੀਆਂ ਪੈ ਰਹੀ ਹੈ ਜੀ।
ਆਹ ਦੇਖਿਓ ਹੁਣ ਆਪਣਾ ਸੈਸ਼ਨ ਆ, ਉਹਦੇ ਦੌਰਾਨ ਆਪਾਂ ਬੱਚਿਆਂ ਨੂੰ ਪੁੱਛਦੇ ਹਾਂ, ਤੇ ਨਾਲੇ ਫਿਰ ਬੱਚੇ ਹੀ ਦੱਸ ਦੇਣਗੇ ਵੀ ਕਿਉਂ ਆਏ ਆ, ਕੀ ਲਰਨ ਕਰ ਰਹੇ ਆ, ਕੀ ਕੁਝ ਹੋ ਰਿਹਾ।
ਕਿਉਂ ਆਏ ਹੋ? ਠੀਕ ਹੈ ਜੀ, ਬੱਚੇ ਦੱਸ ਦੇਣਗੇ ਕਿਉਂ ਆਏ ਆ। ਹੂੰ
ਸੋ ਇਹ ਬੜਾ ਕੁਝ ਹੈ। ਸੋ ਇਹ ਐਕਟੀਵਿਟੀਆਂ ਨੇ ਜਿੰਨੀਆਂ ਵੀ ਇਹ, ਇਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ
ਸਪੋਰਟਸ ਹੈ, ਤੁਹਾਡੇ Bharat Scout Guide ਦੀ ਐਕਟੀਵਿਟੀ ਹੈ, ਇਹਦੇ ਵਿੱਚ ਬੱਚਾ ਜਿਹੜਾ ਜ਼ਰੂਰੀ ਹੈ ਆਉਣਾ, ਬੱਚਾ ਡਿਸਿਪਲਿਨਡ ਹੁੰਦਾ, ਇੱਕ ਡਿਸਿਪਲਿਨ ਲਾਈਫ ਮਿਲਦੀ ਹੈ ਉਹਨੂੰ ਅਤੇ ਸੁਸਾਇਟੀ ਦੇ ਵਿੱਚ ਉਹਨੂੰ ਪਤਾ ਲੱਗਦਾ ਕਿਵੇਂ ਵਿਚਰਨਾ।
ਹਾਂਜੀ, ਠੀਕ ਹੈ ਜੀ। ਹੂੰ, ਸਭ ਮੇਨ ਤਾਂ ਗੱਲ ਇਹੀ ਹੈ ਜੀ, ਸੁਸਾਇਟੀ 'ਚ ਕਿਵੇਂ ਵਰਤਣਾ।
ਸਮਾਜਿਕ ਮੰਨ ਲਓ ਹੁਣ ਇੱਥੇ ਸਾਡੇ ਕੋਲ ਵੱਖ-ਵੱਖ ਜ਼ਿਲ੍ਹਿਆਂ ਤੋਂ ਮੰਨ ਲਓ ਬੱਚੇ ਆਏ ਨੇ, ਤਾਂ ਕਿੰਨੇ ਜ਼ਿਲ੍ਹਿਆਂ ਨਾਲ ਮੇਲ ਹੋ ਗਿਆ ਉਹਨਾਂ ਦਾ, ਕਿੰਨੇ ਜ਼ਿਲ੍ਹਿਆਂ ਨਾਲ ਉਹ ਕਿੰਨੇ ਜ਼ਿਲ੍ਹਿਆਂ ਦੇ ਬੱਚਿਆਂ ਨੂੰ ਮਿਲੇ, ਕਿੰਨਾ ਲਰਨ ਕਰਿਆ ਉਹਨਾਂ ਨੇ।
ਠੀਕ ਹੈ ਜੀ। ਮੇਲ ਹੋਊਗਾ। ਹੂੰ। ਕਿੰਨਾ ਲਰਨ ਕਰਿਆ ਜੀ।
ਮਤਲਬ learning by doing ਇਸੇ ਕਰਕੇ ਹੈ ਨਾ ਵੀ ਉਹ ਇੱਥੇ ਕਰ ਰਿਹਾ ਤੇ ਉਹਨਾਂ ਨਾਲ ਗੱਲਾਂ ਕਰ ਰਿਹਾ, ਤੇ ਉਹਦੇ 'ਚ ਮੰਨ ਲਓ ਅੰਮ੍ਰਿਤਸਰ ਵਾਲਾ ਬੱਚਾ ਉਹਨੂੰ ਜ਼ਰੂਰ ਦੱਸੂਗਾ ਵੀ ਉਹ ਜਿਹੜਾ ਵੀ ਗੋਲਡਨ ਟੈਂਪਲ ਅੰਮ੍ਰਿਤਸਰ ਹੈ ਜੀ, ਵਾਹਗਾ ਬਾਰਡਰ ਅੰਮ੍ਰਿਤਸਰ ਹੈ, ਜਲਿਆਂ ਵਾਲਾ ਬਾਗ ਅੰਮ੍ਰਿਤਸਰ ਹੈ, ਬਠਿੰਡੇ ਵਾਲਾ ਦੱਸੂਗਾ ਥਰਮਲ ਪਲਾਂਟ ਹੈ ਉੱਥੇ ਸਾਡੇ ਕੋਲ, ਹੈ ਨਾ।
ਹੂੰ, ਹਾਂਜੀ। ਹੂੰ। ਹਾਂਜੀ, ਸਾਰੀਆਂ ਗੱਲਾਂ ਦੱਸਣਗੇ, ਉੱਥੋਂ ਦਾ ਪਹਿਰਾਵਾ, ਖਾਣਾ ਪੀਣਾ, ਜਲਿਆਂ ਵਾਲਾ ਬਾਗ ਉੱਥੇ ਹੈ। ਥਰਮਲ ਪਲਾਂਟ, ਹਾਂਜੀ ਹਾਂਜੀ।
ਤਾਂ ਇਹ ਫਿਰ ਉਹ ਬੱਚਾ ਕਿੰਨਾ ਕੁਝ ਲਰਨ ਕਰ ਗਿਆ ਨਾਲ ਆਪਣੇ ਤੇ ਜਿਹੜਾ ਉਹਦੇ ਕੋਲ ਰਹਿ ਰਿਹਾ।
ਬਹੁਤ ਬਹੁਤ ਬਾਹਰ ਆਉਂਦੇ। ਹੂੰ।
ਹੁਣ ਇੱਕ ਪੈਟਰੋਲ ਬਣ ਗਿਆ, ਉਸ ਪੈਟਰੋਲ 'ਚ 8 ਬੱਚੇ ਇਕੱਠੇ ਹੋ ਗਏ, ਇੱਕ ਉਹਨਾਂ ਦਾ ਲੀਡਰ ਹੋ ਗਿਆ, ਉਹ ਸਾਰਾ ਕੁਝ ਆਪਸ 'ਚ ਹੀ ਬੈਠ ਕੇ ਵੀ ਡਿਸਕਸ ਕਰਦੇ ਰਹਿੰਦੇ ਆ ਬੱਚੇ।
ਠੀਕ ਹੈ ਜੀ। ਹੂੰ। ਕਰਦੇ ਰਹਿੰਦੇ।
ਤੇ ਉਹ 2-4 ਦਿਨ ਦੇ ਆਪਾਂ ਜਿਹੜੇ 4 ਦਿਨ ਤਾਂ ਬਹੁਤ ਵੱਡਾ ਲਾਈਫ ਦੇ ਵਿੱਚ ਬੱਚੇ ਦੀ ਯੋਗਦਾਨ ਪੈ ਜਾਂਦਾ ਤੇ ਉਹ ਕਿੰਨਾ ਕੁਝ ਸਿੱਖ ਕੇ ਜਿਹੜਾ ਉਹ ਬੱਚਾ ਇੱਥੋਂ ਜਾਂਦਾ।
ਹੂੰ, ਬਹੁਤ ਬਹੁਤ ਟਾਈਮ ਹੋ ਜਾਂਦਾ ਜੀ। ਠੀਕ ਹੈ ਜੀ। ਹੂੰ।
ਸੋ ਇਸ ਕਰਕੇ ਇਹਨਾਂ ਥਾਵਾਂ ਦੀ ਲੋੜ ਹੈ ਬੱਚਿਆਂ ਨੂੰ, ਤੇ ਸਾਨੂੰ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਪਾਸੇ ਲਾਈਏ, ਤਾਂ ਜੋ ਫਿਰ ਜਦੋਂ ਬੱਚਾ ਵੱਡਾ ਹੋ ਕੇ ਕਿਤੇ ਬਾਹਰਲੇ ਮੁਲਕ ਭੇਜ ਦਈਏ ਜਾਂ ਕਿਸੇ ਹੋਸਟਲ 'ਚ ਭੇਜੀਏ ਤਾਂ ਪਰੇਸ਼ਾਨੀ ਨਾ ਹੋਵੇ ਵੀ ਕੱਲ੍ਹ ਨੂੰ ਉਹ ਬੱਚਾ ਜਿਹੜਾ ਉੱਥੇ ਜਾ ਕੇ ਇਰੀਟੇਟ ਨਾ ਹੋਵੇ, ਫਸੇ ਨਾ।
ਹੂੰ। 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 ਪਰੇਸ਼ਾਨੀ ਨਾ ਹੋਵੇ, ਦਿੱਕਤ ਨਾ ਆਵੇ। ਆਹ ਹੁਣ ਤਾਂ ਯਾਰ ਡਿਊਰਿੰਗ।
ਇਹ ਨਹੀਂ ਤਾਂ ਅਦਰਵਾਈਜ਼ ਪੇਰੈਂਟਸ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਆ।
ਹੂੰ। ਪਰੇਸ਼ਾਨ ਹੁੰਦੇ ਆ ਜੀ।
ਤੁਸੀਂ ਪੈਸਾ ਲਾ ਕੇ ਭੇਜਦੇ ਹੋ, ਬੱਚਾ ਉੱਥੇ ਇੱਕ ਦਿਨ ਨਹੀਂ ਰਹਿ ਪਾਉਂਦਾ।
ਹੂੰ। ਨਹੀਂ ਰਹਿ ਪਾਉਂਦੇ ਜਵਾਕ ਜੀ।
ਹੁਣ ਇੱਥੇ ਬੱਚਾ ਆਉਂਦਾ, ਉਹਨੂੰ ਕੁਕਿੰਗ ਦਾ ਵੀ ਮੌਕਾ ਦਿੱਤਾ ਜਾਂਦਾ, ਤੇ ਬੱਚਾ ਚਾਹ ਤਿਆਰ ਕਰਦਾ ਆਪਣੀ ਆਪ ਜੰਗਲ ਦੇ ਵਿੱਚ, ਆਪ ਅੱਗ ਬਾਲਦਾ, ਤੇ ਉਹ ਫਿਰ ਕਿੰਨਾ ਕੁਝ ਸਿੱਖ ਜਾਂਦਾ।
ਹੂੰ। ਠੀਕ ਹੈ ਜੀ। ਓਕੇ। ਆਪ ਅੱਗ ਬਾਲਦੇ। ਹੂੰ।
ਤੇ ਬੱਚਾ ਲਾਈਫ ਦੇ ਵਿੱਚ ਵੀ ਉਹ ਕਰਦਾ। ਹੁਣ ਆ ਬੱਚੇ ਇੱਥੇ ਰਹਿੰਦੇ ਨੇ ਜਿਵੇਂ, ਤੇ ਉਹ ਬੱਚਾ ਉਹ ਰਹਿਣਾ ਸਹਿਣਾ ਸਿੱਖਦਾ, ਉਹਨੂੰ ਪਤਾ ਲੱਗ ਗਿਆ ਵੀ ਮੈਂ ਇੱਥੇ ਆਪਦਾ ਬਿਸਤਰਾ ਕਿਵੇਂ ਫੋਲਡ ਕਰਨਾ, ਸਵੇਰੇ ਬਿਸਤਰਾ ਆਪਣਾ ਸੰਭਾਲਣਾ ਕਿੰਨਾ।
ਠੀਕ ਹੈ ਬੱਚਿਆਂ ਦਾ। ਹੂੰ। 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 ਹਾਂਜੀ।
99% ਬੱਚੇ ਜਦੋਂ ਫਸਟ ਕੈਂਪ 'ਚ ਆਉਂਦੇ ਨੇ ਜੀ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਬੈਗ ਕਿਵੇਂ ਪੈਕ ਕਰਕੇ ਲਿਆਉਣਾ ਵਾ।
ਹੂੰ। ਓਕੇ। ਆਹ ਸਮੱਸਿਆ ਹੈ, ਕਿਤੇ ਬਾਹਰ ਆਏ ਨਹੀਂ।
ਉਹ ਫਿਰ ਜਦੋਂ ਇਸ ਹਾਂਜੀ, ਉਹ ਫਿਰ ਨੈਕਸਟ ਕੈਂਪ ਜਦੋਂ ਦੁਬਾਰਾ ਆਉਂਦੇ ਆ ਨਾ, ਫਿਰ ਉਹਨਾਂ ਕੋਲ ਉਸ ਤੋਂ ਪਹਿਲੇ ਬੈਗ ਤੋਂ ਅੱਧਾ ਬੈਗ ਹੁੰਦਾ ਵੀ ਮੇਰੀ ਆਹ ਚੀਜ਼ ਉੱਥੇ ਲੋੜ ਸੀ।
ਹੂੰ। ਅੱਛਾ ਜੀ, ਹਾਂ। ਆਹ ਚੀਜ਼ ਉੱਥੇ ਲੋੜ ਹੀ ਨਹੀਂ ਸੀ। ਹਾਂ, ਵੀ ਇਹਦੀ ਲੋੜ ਹੀ ਨਹੀਂ।
ਯੈਸ, ਵੀ ਆਹ ਚੀਜ਼ ਦੀ ਮੈਨੂੰ ਇੱਥੇ ਸਾਡੇ ਕੋਲ ਟੀਚਰ ਹੁੰਦੇ ਆ, ਉਹ ਫਸਟ ਕੈਂਪ ਦੇ ਵਿੱਚ ਟਰੋਲੀ ਲੈ ਕੇ ਆਉਂਦੇ ਆ, ਟਰੋਲੀ ਅਟੈਚੀ, ਤੇ ਉਹਨਾਂ ਨੂੰ ਪਤਾ ਹੁਣ ਪਹਾੜ 'ਚ ਤਾਂ ਟਰੋਲੀ ਦਾ ਕੋਈ ਕੰਮ ਹੀ ਨਹੀਂ ਨਾ।
ਉਹ ਭਰ ਭਰ ਲਿਆਉਂਦੇ ਨੇ। ਹਾਂਜੀ ਹਾਂਜੀ। ਲੋੜ ਹੀ ਨਹੀਂ, ਚੱਕੀ ਨਹੀਂ ਜਾਣੀ।
ਤੇ ਉਹ ਫਿਰ ਇੱਥੇ ਆ ਕੇ ਉਹ ਵੀ ਦੇਖ ਲਓ, ਟੀਚਰ ਵੀ ਸਿੱਖਦਾ ਵੀ ਯਾਰ ਆਹ ਟਰੋਲੀ ਦੀ ਤਾਂ ਮੈਨੂੰ ਲੋੜ ਹੀ ਨਹੀਂ ਸੀਗੀ, ਇੱਥੇ ਤਾਂ ਮੈਨੂੰ ਪਿੱਠੂ ਬੈਗ ਚਾਹੀਦਾ ਸੀ ਇੱਕ, ਤੇ ਮੈਂ ਆਪਣਾ ਕੈਂਪ ਪਹੁੰਚ ਜਾਣਾ ਸੀਗਾ।
ਹੂੰ, ਸਿੱਖਦੇ। ਲੋੜ ਹੀ ਨਹੀਂ ਸੀ ਇਸ ਚੀਜ਼ ਦੀ। ਹੂੰ। ਹੂੰ। ਕੈਂਪ ਪਹੁੰਚ ਜਾਣਾ ਸੀ ਜੀ।